ਦੀਆਂ ਬੇਅਦਬੀਆਂ ਕੀਤੀਆਂ ਨੇ, ਉਹਨਾਂ ਨੂੰ ਗਨਮੈਨ ਦਿੱਤੇ ਹੋਏ ਨੇ। ਇੱਥੇ ਸਾਡਾ ਇਹ ਹਾਲ ਆ ਭਾਰਤ ਦੇ ਵਿੱਚ। ਇਹ ਵੀਡੀਓ ਸੁਣ ਕੇ ਕਈਆਂ ਨੂੰ ਮਿਰਚ ਤਾਂ ਜ਼ਰੂਰ ਲੱਗਣਗੀਆਂ, ਪਰ ਹੈ ਸੱਚ ਆ। ਤੁਸੀਂ ਇਸ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਅੱਜ ਆਪਾਂ ਕਈ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਸੌਦਾ ਸਾਧ ਆ, ਜਿਹੜਾ ਆਪਣੇ ਆਪ ਨੂੰ ਰਾਮ ਰਹੀਮ ਆ, ਪਤਾ ਨਹੀਂ ਕਿਸ ਕਿਸ ਨਾਮ ਨਾਲ ਜਿਹੜਾ ਉਹ ਪੁਕਾਰਿਆ ਜਾਂਦਾ ਹੈਗਾ। ਡੇਰਾ ਲਿਖਿਆ ਹੈਗਾ ਸੱਚਾ ਸੌਦਾ, ਪਰ ਉੱਥੇ ਜਿਹੜੇ ਉਹਨੇ ਕੰਮ ਕੀਤੇ ਨੇ, ਜਿਹੜੀਆਂ ਉਹਨਾਂ ਨੇ ਲੜਕੀਆਂ ਨਾਲ ਬਲਾਤਕਾਰ ਕੀਤਾ ਜਾਂ ਹੋਰ ਕੁ- ਕੁਕਰਮ ਕੀਤੇ ਨੇ, ਤੇ ਉਸ ਨੂੰ ਲੈ ਕੇ ਜਿਹੜਾ ਉਹਨੂੰ ਵੀਹ ਵੀਹ ਸਾਲ ਦੀ ਸਜ਼ਾ ਹੋਈ ਸੀ ਸੀਬੀਆਈ ਕੋਰਟ ਵੱਲੋਂ। ਪਰ ਥੋੜ੍ਹੇ ਦਿਨ ਪਹਿਲਾਂ ਉਹਨੂੰ ਇੱਕ ਜਿਹੜੀ ਕਤਲ ਕੇਸ ਤੋਂ ਬਰੀ ਵੀ ਹੁੰਦਾ ਗਾ। ਤੇ ਨਿੱਤ ਜਿਹੜਾ ਹੈਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿਸਾਨ ਖੇਤ ਗਿਆ ਹੁੰਦਾ ਹੈਗਾ, ਬਿੰਦਕ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਘਰੇ ਆ ਜੇ, ਇਹਦਾ ਤਾਂ ਉਹ ਕੰਮ ਹੋਇਆ ਪਿਆ ਗਾ। ਸੱਤੀ ਵਾਰ ਪਹਿਲਾਂ ਇਹ ਪਰੋਲਾਂ ਤੇ ਆ ਗਿਆ, ਫਰਲੋ ਤੇ। ਤੇ ਕਹਿਣ ਦਾ ਭਾਵ ਕਿ ਹੁਣ ਫੇਰ ਜਿਹੜਾ ਇੱਕੀ ਦਿਨਾਂ ਦੀ ਨੇ ਪਰੋਲ ਮੰਗੀ ਸੀ ਹਾਈ ਕੋਰਟ ਵੱਲੋਂ ਵੀ ਮੈਨੂੰ ਫੇਰ ਬਾਹਰ ਕੱਢਿਆ ਜਾਵੇ, ਪਰ ਹੁਣ ਜਿਹੜਾ ਹਾਈ ਕੋਰਟ ਨੇ ਇਹਨੂੰ ਤਾੜਨਾ ਵੀ ਕੀਤੀ ਆ। ਤੇ ਦੇਖਦੇ ਆ ਅੱਗੇ ਅੱਗੇ ਕੀ ਕਰਦਾਗਾ, ਕੀ ਐਕਸ਼ਨ ਲੈਂਦਾਗਾ, ਕੀ ਸੁਪਰੀਮ ਕੋਰਟ ਜਾਂਦਾਗਾ। ਜਦੋਂ ਕਿ ਸਰਕਾਰਾਂ ਦੀ ਦਇਆ ਹੋਵੇ, ਸਰਕਾਰਾਂ ਦਾ ਹੱਥ ਹੋਵੇ, ਫਿਰ ਬੰਦਾ ਆਪਣੀਆਂ ਮਨਮਰਜ਼ੀਆਂ ਕਰਦਾ, ਅਨਾਈਆਂ ਕਰਦਾਗਾ, ਉਹਨਾਂ ਵਾਸਤੇ ਜੇਲ੍ਹਾਂ ਵੀ ਕੁਝ ਵੀ ਨਹੀਂ। ਜੇਲ੍ਹ ਦੇ ਵਿੱਚ ਵੀ ਇਹਨੂੰ ਇਕੱਲੇ ਨੂੰ ਰੱਖਿਆ ਗਾ। ਹੋ ਸਕਦਾ ਕਿ ਇਹਨੂੰ ਸਹੂਲਤਾਂ ਇੰਨੀਆਂ ਜ਼ਿਆਦੀਆਂ ਹੋਣ ਕਿ ਬੰਦਾ ਦੇਖ ਕੇ ਹੈਰਾਨ ਹੋ ਜੇ। ਹੁਣ ਇੱਥੇ ਦੋਹਰਾ ਕਾਨੂੰਨ ਕਿਉਂ ਆ? ਆਪਾਂ ਕਹਿੰਦੇ ਆ ਕਿ ਸਿੱਖਾਂ ਲਈ ਤੇ ਦੂਜਿਆਂ ਲਈ, ਸਿੱਖ ਵਿਰੋਧੀਆਂ ਲਈ ਇਹ ਦੋਹਰੇ ਕਾਨੂੰਨ ਕਿਉਂ ਬਣੇ ਨੇ? ਇਸ ਕਰਕੇ ਲੋਕ ਜਿਹੜੇ ਨੇ, ਪੰਜਾਬੀ ਨੇ, ਜਿਹੜੇ ਸਿੱਖ ਕੌਮ ਨਾਲ ਜੁੜੇ ਨੇ, ਕਈਆਂ ਨੇ ਤਾਂ ਖੱਲ ਪਾਈ ਹੋਈ ਹੈ ਸਿੱਖ ਕੌਮ ਦੀ, ਗਧੇ ਬਣੇ ਹੋਏ ਨੇ, ਸਾਰਾ ਕੁਛ ਉਹਨਾਂ ਦੇ ਦਾੜ੍ਹੇ ਵੀ ਰੱਖੇ ਨੇ ਵੱਡੇ ਵੱਡੇ, ਪਰ ਉਹਨਾਂ ਨੇ ਭੌਂਕਣਾ ਹੁੰਦਾ ਗਾ ਸਿੱਖ ਕੌਮ ਦੇ ਖਿਲਾਫ ਹਮੇਸ਼ਾ। ਚਲੋ ਵੱਖਰਾ ਵਿਸ਼ਾ ਗਾ, ਉਹ 'ਤੇ ਆਪਾਂ ਵੱਖਰੀ ਗੱਲ ਕਰਾਂਗੇ। ਪਰ ਸੌਦਾ ਸਾਧ ਦਾ ਜਿਹੜਾ ਬਾਰ-ਬਾਰ ਪਰੋਲ ਤੇ ਆਉਣਾ, ਵੋਟਾਂ ਤੋਂ ਐਨ ਮੌਕੇ ਇੱਕ ਦਿਨ ਪਹਿਲਾਂ, ਜਿਹੜਾ ਚਾਰ ਦਿਨ ਪਹਿਲਾਂ ਉਹਨੇ ਪਰੋਲ ਇਹਨੂੰ ਮਿਲ ਗਈ, ਹੁਣ ਫੇਰ ਇੱਕੀ ਦਿਨਾਂ ਦੀ ਪਰੋਲ ਮੰਗੀ ਜਾਂਦਾ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ, ਇੱਕ ਜਿਹੜਾ ਐਮਪੀ ਜਿੱਤਿਆ ਹੋਵੇ ਪੰਜਾਬ ਦਾ ਨੌਜਵਾਨ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ, ਸਾਰੇ ਜਾਣਦੇ ਆ, ਖਡੂਰ ਸਾਹਿਬ ਵਾਸੀਆਂ ਨੇ ਉਹਨੂੰ ਦੋ ਲੱਖ ਦੇ ਨਾਲ ਵੋਟਾਂ ਦੇ ਫਰਕ ਨਾਲ ਜਿਤਾਇਆ ਹੋਵੇ, ਐਮਪੀ ਬਣਿਆ ਹੋਵੇ, ਸਰਕਾਰ ਉਹਨੂੰ ਬਾਹਰ ਨਹੀਂ ਕੱਢਣਾ ਚਾਹੁੰਦੀ, ਸਰਕਾਰ ਉਹਨੂੰ ਸਹੁੰ ਨਹੀਂ ਚੁਕਾਉਣਾ ਚਾਹੁੰਦੀ।
ਹੁਣ ਤਾਂ ਤੁਹਾਡੀ ਡੈਮੋਕ੍ਰੇਸੀ ਦੇ ਤਹਿਤ ਹੀ ਬੰਦਾ ਬਣਿਆਗਾ। ਹੁਣ ਕਈਆਂ ਨੂੰ ਸਾੜਾ ਹੁੰਦਾ ਜੀ, ਉਹ ਸਹੁੰ ਚੁੱਕੂ ਸੰਵਿਧਾਨ ਦੀ, ਪਹਿਲਾਂ ਸੰਵਿਧਾਨ ਨੂੰ ਮੰਨਦਾ ਨਹੀਂ, ਹੁਣ ਐ ਕਰਤਾ ਜੀ, ਹੁਣ ਫਲਾਨਾ ਕਰਤਾਗਾ। ਕਈ ਸਾਡੇ ਇੱਥੇ ਜਿਹੜੇ ਘੜੰਮ ਚੌਧਰੀ ਨੇ, ਗਿਆਨਾ ਸਿਉਂ ਵਰਗੇ ਗੋਲਕ ਚੋਰ ਵੀ ਨੇ ਤੇ ਹੋਰ ਹੋਰ ਬੜਾ ਕੁਛ ਜਿਹੜਾ ਉਹਨਾਂ ਦਾ ਬਹੁਤ ਕੁਛ ਪਿਆਗਾ, ਤੇ ਉਹ ਬੜੇ ਉਹਨਾਂ ਨੂੰ ਅੱਗ ਲੱਗੀ ਪਈ ਆ। ਕਹਿੰਦਾ ਉਹ ਸਹੁੰ ਚੁੱਕੂਗਾ ਸੰਵਿਧਾਨ ਰਾਹੀਂ, ਪਹਿਲਾਂ ਉਹ ਕਹਿੰਦਾ ਸੀ ਮੈਨੂੰ ਫਲਾਨੇ ਨੇ ਤਾਂ ਅਸੀਂ ਮੰਨਦੇ ਨਹੀਂ ਇਸ ਤਰ੍ਹਾਂ। ਉਹ ਬੰਦੇ ਦੀ ਆਜ਼ਾਦੀ ਆ, ਕਿਸ ਤਰ੍ਹਾਂ ਉਹ ਗੱਲ ਕਰਦਾ, ਕਿਸ ਲਹਿਜੇ ਨਾਲ ਢੰਗ ਨਾਲ ਗੱਲ ਕਰਦਾ, ਕਿਸੇ 'ਚੋਂ ਵਿਚਰਨਾ ਚਾਹੁੰਦਾ ਨਹੀਂ ਮੰਨਦਾ, ਉਹਦੀ ਆਪਦੀ ਸੋਚ ਆ। ਜੇ ਉਹਨੇ ਮੰਨ ਲਿਆ ਫਿਰ ਵੀ ਉਹਦੀ ਆਪਦੀ ਸੋਚ ਆ। ਤੁਸੀਂ ਕੌਣ ਹੁੰਦੇ ਹੋ ਧਰਮ ਦੇ ਨਾਂ ਤੇ ਠੇਕੇਦਾਰ ਕਿ ਤੁਸੀਂ ਸਾਰਾ ਦਿਨ ਸਿੱਖਾਂ ਦੇ ਖਿਲਾਫ ਬੋਲਣ ਲਈ ਭੌਂਕਣ ਲਈ ਰੱਖੇ ਹੋਏ ਹੋ? ਤੁਹਾਨੂੰ ਹੋਰ ਕੋਈ ਮੁੱਦੇ ਨਹੀਂ ਆਉਂਦਾ? ਕਦੇ ਭਾਈ ਅੰਮ੍ਰਿਤਪਾਲ ਨੂੰ ਫੜ ਲੈਂਦੇ ਹੋ, ਕਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਫੜ ਲੈਂਦੇ ਹੋ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਹੋਰ ਅਨੇਕਾਂ ਜਿਹੜੇ ਯੋਧੇ ਹੋਏ ਨੇ ਉਹਨਾਂ ਨੂੰ ਫੜ ਲੈਂਦੇ ਹੋ। ਤੁਹਾਡੇ ਕੋਲੇ ਪੰਜਾਬ ਦਾ ਹੋਰ ਕੋਈ ਮੁੱਦਾ ਨਹੀਂ? ਮਹਿੰਗਾਈ ਇੰਨੀ ਵੱਧ ਵੱਧ ਗਈ ਆ, ਪੰਜਾਬ ਦਾ ਪਾਣੀ ਮੁੱਕ ਚੱਲਿਆਗਾ, ਪੰਜਾਬ ਦੇ ਵਿੱਚ ਇਸ ਵੇਲੇ ਸਾਹ ਲੈਣਾ ਔਖਾ ਹੋਇਆ ਪਿਆਗਾ, ਦਰਖਤ ਜਿਹੜੇ ਕੱਟੇ ਜਾ ਰਹੇ ਨੇ, ਹੋਰ ਜਿਹੜੀਆਂ ਅਨੇਕਾਂ ਸਮੱਸਿਆ ਨੇ, ਗਰੀਬਾਂ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਨ੍ਹਾਂ ਦੇ ਘਰ-ਬਾਰ ਨਹੀਂ, ਘਰ ਜਿਹੜੇ ਜਿਨ੍ਹਾਂ ਦੇ ਉੱਜੜ ਰਹੇ ਨੇ ਜਾਂ ਜਿਨ੍ਹਾਂ ਦੇ ਮਕਾਨ ਡਿੱਗ ਰਹੇ ਨੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆਗਾ, ਚਾਹੇ ਉਹ ਕਿਸਾਨ ਹੋਣ ਚਾਹੇ ਮਜ਼ਦੂਰ ਹੋਣ, ਤੇ ਉਹਨਾਂ ਲਈ ਸਰਕਾਰ ਕਿਉਂ ਨਹੀਂ ਕੁਛ ਕਰ ਰਹੀ? ਸਾਨੂੰ ਇਹ ਮੁੱਦੇ ਕਦੇ ਨਹੀਂ ਇਹ ਸਾਧ ਚੱਕਣਗੇ। ਇਹ ਅਖੌਤੀ ਬਣੇ ਗਿਆਨਾ ਸਿਉਂ, ਕਦੇ ਅੰਮ੍ਰਿਤਪਾਲ ਤੇ ਆ ਗਏ, ਕਦੇ ਫਲਾਨੇ ਸਿੰਘ ਤੇ ਆ ਗਏ, ਕਦੇ ਧਮਕੇ ਸਿੰਘ ਤੇ ਆ ਗਏ, ਕਦੇ ਸ਼੍ਰੋਮਣੀ ਕਮੇਟੀ ਤੇ ਆ ਗਏ, ਕਦੇ ਅਕਾਲ ਤਖਤ ਦੇ ਜਥੇਦਾਰ ਤੇ ਆ ਗਏ। ਸਿਰਫ ਇਹਨਾਂ ਦਾ ਵਜੂਦ ਆ ਜਿਹੜਾ ਆਰ ਐਸ ਐਸ ਨੇ ਜਿਹੜੇ ਫਿੱਟ ਕੀਤੇ ਹੋਏ ਬੰਦੇ ਨੇ। ਗੱਲ ਆਪਾਂ ਕਰਦੇ ਸੀ ਸੌਦਾ ਸਾਧ ਦੀ। ਬੇਸ਼ੱਕ ਕੋਰਟ ਵੱਲੋਂ ਉਹਨੂੰ ਤਾੜਨਾ ਕੀਤੀ ਗਈ ਆ, ਬੇਸ਼ੱਕ ਉਹਨੂੰ ਪੈਰੋਲ ਤੋਂ ਕਿਰਾ ਮਨਾ ਕੀਤਾ ਗਿਆ, ਪਰ ਦੂਜੇ ਪਾਸੇ ਸਾਡੇ ਬੰਦੀ ਸਿੰਘ ਦੇਖ ਲਓ, ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ, ਆਪਣੀ ਜਿੰਨੀ ਉਹਨਾਂ ਦੀ ਸਜ਼ਾ ਬਣਦੀ ਸੀ ਉਦੋਂ ਦੁੱਗਣੀ ਸਜ਼ਾ ਵੀ ਕੱਟ ਚੁੱਕੇ ਨੇ ਉਹ ਬੰਦੇ। ਉਹਨਾਂ ਨੂੰ ਫੇਰ ਵੀ ਨਹੀਂ ਜਿਹੜਾ ਬਾਹਰ ਕੱਢਿਆ ਜਾ ਰਿਹਾ, ਫੇਰ ਵੀ ਉਹਨਾਂ ਦੇ ਜਿਹੜਾ ਵਿਰੋਧ ਕੀਤਾ ਜਾ ਰਿਹਾ। ਪੰਜਾਬ ਦੇ ਜੰਮੇ ਨੇ ਸਾਰੇ, ਪੰਜਾਬ ਦੇ ਨੌਜਵਾਨ ਨੇ, ਉਹਨਾਂ ਲਈ ਵੱਖਰਾ ਕਾਨੂੰਨ ਕਿਉਂ, ਉਹਨਾਂ ਲਈ ਦੋਹਰਾ ਕਾਨੂੰਨ ਕਿਉਂ? ਅਸੀਂ ਇਹੀ ਮੰਗ ਕਰਦੇ ਹਾਂ ਕਿ ਸਿੱਖਾਂ ਤੇ ਦੂਜਿਆਂ ਲਈ ਵੱਖਰਾ ਕਾਨੂੰਨ ਹੈਗਾ ਇਸ ਭਾਰਤ ਦੇ ਵਿੱਚ। ਇਸ ਕਰਕੇ ਲੋਕਾਂ ਨੂੰ ਕਦੇ ਨਾ ਕਦੇ ਜਿਹੜੀ ਖਾਲਿਸਤਾਨ ਦੇ ਆਪਾਂ ਕਹਿੰਦੇ ਆ ਕਿ ਫਲਾਣੇ ਜਥੇਬੰਦੀਆਂ ਨੇ ਉਹ ਮੰਗ ਕਰਦੀਆਂ ਨੇ, ਜਾਂ ਧਮਕੀ ਜਥੇਬੰਦੀਆਂ ਖਾਲਿਸਤਾਨ ਦੀ ਮੰਗ ਕਰਦੀ ਆ, ਉਹ ਕਿਉਂ ਨਾ ਕਰਨ? ਜਦੋਂ ਤੁਸੀਂ ਸਿੱਖਾਂ ਨੂੰ ਆਪਣੇ ਨਾਲ ਰੱਖਣੇ ਨਹੀਂ ਚਾਹੁੰਦੇ, ਸਿੱਖਾਂ ਨਾਲ ਵਿਤਰ ਵਿਤਕਰਾ ਕਰ ਰਹੇ ਹੋ, ਸਿੱਖਾਂ ਡਬਲ ਡਬਲ ਜਿਹੜੀ ਸਜ਼ਾ ਗਈ ਉਹ ਭੁਗਤ ਭੁਗਤ ਕੇ ਵੀ ਅੰਦਰ ਨੇ, ਤੇ ਜਿਨ੍ਹਾਂ ਨੇ ਬਲਾਤਕਾਰ ਕੀਤਾਗਾ ਤੇ ਉਹਨਾਂ ਨੂੰ ਰੋਜ਼ ਫੜ ਲਓ, ਉਹਨਾਂ ਨੂੰ ਰੋਜ਼ ਪੈਰੋਲ ਮਿਲ ਜਾਂਦੀ ਆ।
ਹੁਣ ਇਹ ਤੁਸੀਂ ਦੱਸੋ, ਇੱਕ ਬੰਦੇ ਮਾਰਨ ਦਾ ਜਿਹੜਾ ਕਾਤਲ ਦਾ ਜਿਹੜਾ ਕੇਸ ਆ, ਉਹ ਬੰਦੇ ਨੇ ਭੁਗਤ ਲਿਆ, ਉਹਨੂੰ ਫੇਰ ਨਹੀਂ ਛੱਡਿਆ ਜਾ ਰਿਹਾ। ਇੱਕ ਬਲਾਤਕਾਰੀ ਆ, ਲੜਕੀ ਨਾਲ ਬਲਾਤਕਾਰ ਕੀਤਾ ਤੇ ਉਹਨੂੰ ਰੋਜ਼ ਫਰਲੋ ਤੋਂ ਛੱਡਿਆ ਜਾ ਰਿਹਾ। ਮੈਨੂੰ ਐਂ ਦੱਸੋ, ਕਿੰਨੇ ਹੋਰ ਬਲਾਤਕਾਰੀ ਹੋਣਗੇ, ਉਹਨਾਂ ਨੂੰ ਕਦੇ ਇਸ ਤਰ੍ਹਾਂ ਜਿਹੜੀਆਂ ਪਰੋਲਾਂ ਮਿਲਦੀਆਂ ਨੇ, ਉਹਨਾਂ ਦੀ ਜ਼ਮਾਨਤਾਂ ਹੁੰਦੀਆਂ ਨੇ ਉਹਨਾਂ ਦੀਆਂ? ਇਹ ਜਿਹੜਾ ਬਹੁਤ ਵੱਡਾ ਦੁਖਦਾਈ ਜਿਹੜਾ ਇਹ ਵਿਸ਼ਾ ਗਾ ਕਿ ਜਿਹੜਾ ਸਿੱਖ ਵਿਰੋਧੀ ਚਿਹਰੇ ਨੇ, ਉਹ ਸਾਰਿਆਂ ਨੂੰ ਜਿਹੜਾ ਹੈਗਾ ਉਹਨਾਂ ਦੀ ਪੁੱਤਰ ਪਨਾਹ ਜਿਹੜੀ ਕਰ ਰਹੀ ਆ, ਸਰਕਾਰਾਂ ਕਰ ਰਹੀਆਂ ਨੇ, ਉਹਨਾਂ ਦੇ ਪਿੱਛੇ ਸਰਕਾਰਾਂ ਖੜ ਰਹੀਆਂ ਨੇ। ਸਰਕਾਰਾਂ ਉਹਨਾਂ ਨੂੰ ਬਿਆਨ ਦਵਾਉਂਦੀਆਂ ਨੇ, ਜਿਸ ਤਰ੍ਹਾਂ ਉਹ ਬਿਆਨ ਉਹਨਾਂ ਨੂੰ ਘੜ ਕੇ ਦਿੰਦੇ ਨੇ, ਜਿਸ ਤਰ੍ਹਾਂ ਉਹਨਾਂ ਨੂੰ ਚਿੱਠੀਆਂ ਭੇਜਦੇ ਨੇ ਕਿ ਤੂੰ ਹੁਣ ਫਲਾਨੇ ਦੇ ਖਿਲਾਫ ਬੋਲਣਾ, ਹੁਣ ਤੂੰ ਧਮਕ ਦੇ ਖਿਲਾਫ ਬੋਲਣਾ, ਹੁਣ ਵੋਟਾਂ ਆ ਗਈਆਂ, ਹੁਣ ਫਲਾਨਾ ਆ ਗਿਆ, ਹੁਣ ਧਮਕਾ ਆ ਗਿਆ, ਕਿ ਤੈਨੂੰ ਅਸੀਂ ਗਨਮੈਨ ਵੀ ਦਿੰਦੇ ਆ, ਚਾਰ ਲੈ ਲੈ, ਛੇ ਲੈ ਲੈ, ਅੱਠ ਲੈ ਲੈ, ਜਿੰਨੇ ਗਨਮੈਨ ਮੰਗਦੇ ਆ ਉਨੇ ਗਨਮੈਨ ਮਿਲਦੇ ਆ ਉਹਨਾਂ ਨੂੰ। ਨਾਲੇ ਜਿਹੜੇ ਗਨਮੈਨ ਹੁੰਦੇ ਨੇ ਪੁਲਿਸ ਵਾਲੇ ਪੰਜਾਬ ਦੇ ਜਾਏ, ਉਹਨਾਂ ਨੂੰ ਵੀ ਮੰਦਾ ਬੋਲਦੇ ਨੇ, ਉਹਨਾਂ ਨੂੰ ਵੀ ਨਹੀਂ ਇਹ ਬਖਸ਼ਦੇ। ਨਾਲੇ ਤਾਂ ਉਹ ਡਿਊਟੀ ਕਰਦੇ ਨੇ ਚੌਵੀ ਘੰਟੇ ਇਹਨਾਂ ਦੇ ਨਾਲ, ਸਭ ਤੋਂ ਪਹਿਲਾਂ ਮੂਹਰੇ ਖੜਦੇ ਨੇ ਵੀ ਕੱਲ੍ਹ ਨੂੰ ਕੋਈ ਜੇ ਕੋਈ ਹਮਲਾ ਕਰਦਾ ਤਾਂ ਉਹ ਪੁਲਿਸ ਵਾਲਿਆਂ ਦੇ ਸਭ ਤੋਂ ਪਹਿਲਾਂ ਜਿਹੜਾ ਉਹ ਆਪਣਾ ਸੱਟ ਫੇਟ ਵੱਜ ਵੱਜ ਸਕਦੀ ਹੁੰਦੀ ਆ। ਉਹ ਇਹਨਾਂ ਲਈ ਦਿਨ ਰਾਤ ਮਰਦੇ ਨੇ ਇਹ ਲੋਕ। ਤੁਸੀਂ ਆਹ ਮੰਡ ਦੇਖਿਆ ਹੋਣਾ ਲੁਧਿਆਣੇ ਵਾਲਾ, ਇੱਕ ਪੁਲਿਸ ਮੁਲਾਜ਼ਮ ਨੂੰ ਜੇ ਉਹਨੇ ਕੁਛ ਕਹਿਤਾ ਹੋਊਗਾ ਮਾੜਾ ਮੋਟਾ, ਕਹਿੰਦਾ ਜੀ ਇਹ ਖਾਲਿਸਤਾਨੀ ਆ, ਇਹ ਫਲਾਨਾ ਗਾ, ਧਮਕਾ ਗਾ, ਉਹਦੇ ਖਿਲਾਫ ਕਿੰਨਾ ਹੋਇਆ, ਉਹਦੀ ਡਿਊਟੀ ਬਦਲਤੀ, ਉਹਨੂੰ ਜੋ ਕੁਛ ਕਰਤਾ, ਚਲ ਵਧੀਆ ਦਾ ਖਹਿੜਾ ਛੁੱਟੇ ਉਹਦੇ ਤੋਂ, ਗੰਦ ਤੋਂ। ਕਹਿਣ ਦਾ ਭਾਵ ਕਿ ਰੋਜ਼ ਡਰਾਮੇ ਕਰਦਾ, ਕਦੇ ਲੇਟਣ ਲੱਗ ਜਾਂਦਾ, ਕਦੇ ਕਿਵੇਂ ਕਰਨ ਲੱਗ ਜਾਂਦਾ, ਕਦੇ ਕਿਵੇਂ ਕਰਨ ਲੱਗ ਜਾਂਦਾ। ਪੁਲਿਸ ਵਿਚਾਰੀ ਉਹਨੂੰ ਕਦੇ ਚੱਕ ਕੇ ਉੱਧਰ ਜਾਂਦੀ ਹੈ, ਕਦੇ ਉੱਧਰ ਜਾਂਦੀ ਹੈ। ਪੁਲਿਸ ਦਾ ਇਹ ਕੰਮ ਆ? ਲੋਕਾਂ ਦੇ ਖਜ਼ਾਨੇ ਜਿਹੜੇ ਵਿੱਚੋਂ ਰੁਪਈਆ ਇਕੱਠਾ ਹੁੰਦਾ ਗਾ, ਉਹ ਤੁਸੀਂ ਜਿਹੜਾ ਇਹਨਾਂ ਜਿਹੜੇ ਟੁੱਕੜ ਬੋਚ ਨੇ, ਦੋ ਟਕਿਆਂ ਦੇ ਬੰਦੇ ਨੇ ਜਿਹੜੇ, ਜਿਨ੍ਹਾਂ ਨੂੰ ਕੋਈ ਘਰ ਦਾ ਕੁੱਤਾ ਨਹੀਂ ਪਛਾਣਦਾ, ਤੁਸੀਂ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ। ਉਹਨਾਂ ਲੋਕਾਂ ਨੂੰ ਜਿਹੜੇ ਗੋਲਕ ਚੋਰ ਨੇ, ਜਿਹੜੇ ਗੰਦ ਨੇ ਸਿਰੇ ਦੇ, ਜਿਨ੍ਹਾਂ ਨੇ ਦਸਤਾਰ ਦੀ ਬੇਅਦਬੀ ਕੀਤੀ ਆ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਨੇ, ਉਹਨਾਂ ਨੂੰ ਗਨਮੈਨ ਦਿੱਤੇ ਹੋਏ ਨੇ। ਇੱਥੇ ਸਾਡਾ ਇਹ ਹਾਲ ਆ ਭਾਰਤ ਦੇ ਵਿੱਚ। ਬੇਨਤੀ ਕਰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕਮੈਂਟ ਤੁਸੀਂ ਨਹੀਂ ਕਰਦੇ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਪਣੀ ਰਾਏ ਰੱਖਣ ਦਾ ਤਾਂ ਸਾਰਾ ਅਧਿਕਾਰ ਆ ਸਭ ਨੂੰ। ਜੋ ਵੀ ਰਾਏ ਆ ਤੁਹਾਡੀ ਕਿ ਜਿਹੜੀਆਂ ਗੱਲਾਂ ਨੇ ਸਹੀ ਨੇ, ਤਾਂ ਸਾਨੂੰ ਹੌਸਲਾ ਅਫਜ਼ਾਈ ਹੁੰਦਾ ਗਾ ਕਿ ਤੁਸੀਂ ਵੀ ਸਾਡੇ ਦੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਦੇ ਨਾਲ ਤੁਹਾਡਾ ਜਿਹੜਾ ਸੋਚ ਆ ਉਹ ਮੇਲ ਖਾਂਦੀ ਆ। ਇਸ ਕਰਕੇ ਵੀਰੋ, ਜਿਹੜਾ ਗੱਲਾਂ ਬਾਤਾਂ ਕਰਦਾ ਸੀ, ਜਿੰਨਾ ਕਿ ਸੌਦਾ ਸਾਧ ਨੂੰ ਬਾਰ-ਬਾਰ ਪਰੋਲਾਂ ਦੇਣੀਆਂ, ਤੇ ਉਹਨੇ ਤਾਂ ਉਹਨੇ ਸਜ਼ਾ ਨਹੀਂ ਅੰਦਰ ਨਹੀਂ ਕੱਟੀ ਹੋਣੀ ਜਿੰਨੇ ਉਹਨੇ ਬਾਹਰ ਆ ਕੇ ਕਦੇ ਸੱਠ ਦਿਨ ਦੀ ਲੈ ਲੈਂਦਾ, ਕਦੇ ਤੀਹ ਦਿਨਾਂ ਦੀ, ਕਦੇ ਇੱਕੀ ਦਿਨਾਂ ਦੀ, ਕਦੇ ਛੱਬੀ ਦਿਨਾਂ ਦੀ ਪਰੋਲ ਆ, ਤੇ ਉਹਦਾ ਬਾਹਰ ਹੀ ਰਿਹਾ, ਉਹਨੂੰ ਸਜ਼ਾ ਕਿਹੜੀ ਹੋਈ ਆ? ਇਹ ਇਹ ਕਿਹੜੇ ਕਾਨੂੰਨ ਦੇ ਦਾਇਰੇ ਵਿੱਚ ਦਰਜ ਆ ਕਿ ਇੱਕ ਬਲਾਤਕਾਰੀ ਨੂੰ ਬਾਰ-ਬਾਰ ਜਿਹੜੀਆਂ ਪਰੋਲਾਂ ਦਿੱਤੀਆਂ ਜਾਣ, ਫਰਲੋ ਦਿੱਤੀ ਜਾਵੇ?
ਤੇ ਫਿਰ ਬਾਅਦ ਚ ਆ ਕੇ ਉੱਥੇ ਗੀਤ ਵੀ ਗਾਉਂਦਾ, ਸਤਸੰਗ ਵੀ ਕਰਦਾਗਾ, ਤੇ ਫਿਰ ਤੁਸੀਂ ਸਾਰਾ ਦੇਖਦੇ ਹੋ ਜਿਹੜਾ ਉਹ ਇੱਥੇ ਆ ਕੇ ਕਰਦਾਗਾ। ਧੰਨਵਾਦ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਕਿ ਆਉਣ ਵਾਲੀਆਂ ਵੀਡੀਓ ਹੋਰ ਵੀ ਤੁਹਾਡੇ ਲਈ ਅਸੀਂ ਨਿੱਤ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।